ਉਹ ਦੋ ਇਹ ਕਹਿੰਦੇ ਸੀ ਕਿਹੜੇ ਪਿੰਡ ਦੇ ਬਾਗੇ ਵਾਲੀ ਜਿਸੇ ਸਾਡੇ 7-800 ਪਸ਼ੂ ਨੂੰ ਦਵਾਈ 바ਗੀ 15 ਸਾਲਾਂ ਚ ਅੱਛਾ ਜੀ ਬਾਗੇ ਵਾਲੇ ਪਿੰਡ ਕੋਈ ਸੇ ਤੋਂ ਮਰਜ਼ੀ ਪੁੱਛ ਲਿਓ ਹਾਂ ਬੱਚੇ ਬੱਚੇ ਤੋਂ ਵੀ ਦਿਨ ਨਹੀਂ ਪਾਈ ਦਿਨੀ ਤਿੰਨ ਦਿਨ ਨਹੀਂ ਦੇਣੀ ਤੇ ਅੱਕ ਡਾਂਗੇ ਦੇ ਇੱਕ ਦਿਨ ਠੀਕ ਆ 72 ਘੰਟਿਆਂ ਚ ਜਮਾ ਸੈੱਟ ਕਰ ਲੂ ਰਸੀ ਲਾ ਦੇਾਂਗੇ ਹੋਰ ਦੱਸ ਬਸ ਇੱਕ ਡੰਗ ਦੇਣੀ ਹੈ ਦਵਾਈ ਇੱਕੂ ਡੰਗ ਦੇਣੀ ਹੈ ਕਾਦੇ ਚ ਮਲਾ ਮਲੂ ਕਹਿੰਦੇ ਭਾਰ ਦੀ ਦਵਾਈ ਲੈਂਦੀ ਸੀ ਤੇ ਸਾਰੇ ਜਹਾਂ ਚੋਕਿਆਂ ਤੋਂ ਲੋਟ ਹੋ ਗਈ ਤਾਰੇ ਪਸ਼ੂ ਕਿਥੇ ਮਰਜੀ ਪੁੱਛ ਲੋ ਬਾਗੇ ਵਾਲੇ ਠੀਕ ਆ ਠੀਕ ਤੇ ਪੁੱਤਰੀ ਬਾਣੀਆਂ ਸੀ ਹਾਂ ਉਹ ਰੱਸੀ ਲੱਗੀ ਵਾਲੀ ਮੈਂਸ ਲੈਂਦਾ ਮੈਨੂੰ ਕਹਿੰਦਾ ਨਾ ਵੀ ਦਵਾਈ ਬਣਾ ਦੇ ਕਾਕੇ ਤੇ ਰੱਸੀ ਲੱਗੀ ਐ ਅੱਛਾ ਜੀ ਹੁਣ ਕਡੇਰੀ ਫਾਰਮ ਤੇ ਬਾਈ ਜੀ ਸਵਾਗਤ ਆ ਕਈ ਵਾਰੀ ਨਾ ਬਾਈ ਆਪਾਂ ਨੂੰ ਚੰਗੇ ਚੰਗੇ ਪਸ਼ੂ ਭਾਰ ਜਦੋਂ ਪੈਣ ਲੱਗ ਜੇ ਉਹਦੇ ਕਰਕੇ ਵੇਚਨੇ ਪਏ ਜਾਂਦੇ ਆ ਆ ਬਾਪੂ ਹੋਰੇ ਕੋਲ ਆਏ ਆ ਆਪਾਂ ਪਿੰਡ ਇਹਨਾਂ ਦਾ ਚੌਕੇ ਜਿਹੜਾ ਬਠਿੰਡਾ ਤਹਿਸੀਲ ਇਹਨਾਂ ਦੀ ਮੋੜ ਮੰਡੀ ਆ ਗਈ ਕੀ ਨਾ ਸੀ ਬਾਪੂ ਆਪਣਾ ਨਾਮ ਇਹ ਆਪਣਾ ਕਾਕਾ ਜੀ ਮੇਰਾ ਨਾਂ ਕਾਕਾ ਬੈਦ ਕਹਿੰਦੇ ਨੇ ਠੀਕ ਆ ਕਾਜਾਂ ਚ ਮੇਰਾ ਨਾਂ ਜਰਨੈਲ ਹੈ ਠੀਕ ਆ ਠੀਕ ਆ ਤੇ ਕਾਕਾ ਬੈਦ ਹੋਰਾਂ ਕੋਲੇ ਆਏ ਆ ਬਾਪੂ ਕਹਿੰਦਾ ਕਿੰਨਾ ਮਰਜੀ ਪਸ਼ੂ ਤੇ ਭਾਰ ਪੈਂਦਾ ਹੋਵੇ ਰਸਿਆਂ ਨਾਲ ਲੱਗੀਆਂ ਹੋਣ 15 20 ਸਾਲ ਸਾਡਾ ਪੁਰਾਣਾ ਕੰਮ ਆ ਚੰਗੇ ਚੰਗੇ ਪਸ਼ੂ ਜਿਹੜੇ ਐ ਵੇਚਨੇ ਪੈਂਦੇ ਆ ਕਹਿੰਦਾ ਅਸੀਂ ਇਲਾਜ ਕਰਿਆ ਠੀਕ ਕਰਿਆ ਸਾਰੇ ਕਾਪੀ ਤੇ ਲਿਖੀ ਬੈਠੇ ਆ ਇੱਕ ਸਾਲ ਚ ਪਤਾ ਨਹੀਂ ਕਿੰਨੀ ਦਵਾਈ ਵਗ ਜਾਂਦੀ ਆ ਬਾਪੂ ਕਹਿੰਦਾ ਵੀਡੀਓ ਆਪਾਂ ਤਾਂ ਬਣਾਉਣਾ ਆਏ ਆ ਕਿਸੇ ਦਾ ਬਈ ਫਾਇਦਾ ਹੋ ਜੇ ਬੇਜਮਾਨ ਕਿਸੇ ਦਾ ਠੀਕ ਹੋ ਜੇ ਕਿਸੇ ਦਾ ਦੁੱਧ ਘਰੇ ਹੋ ਜੇ ਵੀ ਮਜਬੂਰੀ ਚ ਨਾ ਵੇਚਣਾ ਪਵੇ ਬੰਦੇ ਨੂੰ ਹੋਰ ਕੀ ਹਾਲ ਆ ਬਾਪੂ ਠੀਕ ਹੈ ਜੀ ਇੱਕ ਸਾਪਿਆਂ ਵਾਲੀ ਤੂੰ ਆਏ ਸੀ ਜੀ 2 ਮਹੀਨੇ ਹੋ ਗਏ ਮੈਂ ਐਸੂਈ ਨੂੰ 20000 ਰੁਪਿਆ ਲੱਗਿਆ ਉੱਤੇ ਮੇਰੀ ਦਵਾਈ ਕੀ ਸੀ ਸਾਪਿਆਂ ਵਾਲੀ ਠੀਕ ਆ ਉਹ ਕਹਿੰਦਾ ਯਾਰ ਚਾਹੋ ਤੋ ਦਵਾਈ ਲਿਆਗਾ ਤੂੰ ਹਾਂ ਬੀਜਾ ਉਹ ਕਹਿੰਦਾ ਜਾ ਰਿਹਾ ਕਿ ਮੇਰਾ 20000 ਲੱਗ ਕੇ 500 ਨਾ ਕਿਵੇਂ ਹਟਾ ਦੂ ਹਾਂ ਉਹ ਕਹਿੰਦਾ ਕਿ 500 ਦੀ ਮੇਰੀ ਗੱਡੀ ਤੇ ਲਗਾ ਜੂ ਅੱਛਾ ਜੀ ਉਹ ਕਹਿੰਦਾ ਮੈਥੋਂ 10000 ਰੁਪਿਆ ਲੈ ਨਹੀਂ ਸ਼ਟਾਮ ਤੇ ਲਿਖ ਲੈ ਜਾ ਕੇ ਦਵਾਈ ਲਿਆ ਜੇ ਨਾ ਭਾਰ ਹਟਿਆ ਮੈਥੋਂ ਲੈ ਲਈ ਯਾਰ ਦੇਖ ਐਨਾ ਯਕੀਨ ਸੀ ਬੰਦੇ ਨੂੰ ਹਾਂ ਐਨਾ ਯਕੀਨ ਸੀ ਬੰਦੇ ਨੂੰ ਜਦੋਂ ਦਵਾਈ ਲੈ ਕੇ ਤੇ ਭਾਰ ਹਟ ਗਿਆ ਜਦੋਂ ਦੂਜੇ ਸੂਏ 7 ਮਹੀਨਿਆਂ ਦੀ ਗੱਭਣ ਹੋ ਗਈ ਹਾਂਜੀ ਉਹਨਾਂ ਨੂੰ ਮੈਂ ਆਖਿਆ ਮੱਖਾ ਮੈਨੂੰ ਜਾ ਕੇ ਦੱਸ ਦਿਓ ਹਟ ਗਿਆ ਤਾਂ ਵੀ ਦੱਸ ਦਿਓ ਨਾ ਹਟਿਆ ਤਾਂ ਵੀ ਦੱਸ ਦਿਓ ਹਾਂ ਉਹਨਾਂ ਨੇ ਮੈਨੂੰ ਦੱਸਿਆ ਨਾ ਜਦੋਂ 7 ਮਹੀਨਿਆਂ ਦੀ ਗੱਭਣ ਹੋ ਗਈ 8 ਦੀ ਹਾਂ ਉਹ ਕਹਿੰਦੇ ਵੀ ਦਵਾਈ ਲੈ ਜਾਣੇ ਮੈਂ ਆਖਿਆ ਮੈਂ ਮੈਂ ਤੁਹਾਨੂੰ ਸਿਆਣ ਲੈ ਬਈ ਤੁਸੀਂ ਦਵਾਈ ਲਗਾਏ ਜਿਹੜੀ 2 ਮਹੀਨੇ ਵਾਲੀ ਹਾਂਜੀ ਹਾਂਜੀ ਤੇ ਉਹਨੂੰ ਆਟ ਗਿਆ ਸੀ ਕਿ ਬੇਜਤੀ ਕਹਿੰਦੇ ਬਾਈ ਇੱਕ ਬਾਪੂ ਤੁਸੀਂ ਕਹਿੰਦੇ ਸੀ ਕਿਹੜੇ ਪਿੰਡ ਦੇ ਬਾਗੇ ਵਾਲੀ ਜਿਸ ਸਾਡੇ 7-800 ਪਸ਼ੂ ਨੂੰ ਦਵਾਈ 바ਗੀ 15 ਸਾਲਾਂ ਚ ਅੱਛਾ ਜੀ ਬਾਗੇ ਵਾਲੇ ਪਿੰਡ ਕੋਈ ਸੇ ਤੋਂ ਮਰਜ਼ੀ ਪੁੱਛ ਲਿਓ हां बच्चे बच्चे तो भी ਭਾਰ ਦੀ ਦਵਾਈ ਲੈਂਦੀ ਸੀ ਤੇ ਸਾਰੇ ਜਹਾਂ ਚੋਕਿਆਂ ਤੋਂ ਲੋਟ ਹੋ ਗਈ ਸਾਰੇ ਪਸ਼ੂ ਕਿਥੇ ਮਰਜੀ ਪੁੱਛ ਲੋ ਬਾਗੇ ਵਾਲੇ ਠੀਕ ਆ ਠੀਕ ਆ ਵੀ ਜਦੋਂ ਐ ਸਾਰੇ ਐਨੇ ਪਸ਼ੂ ਠੀਕ ਕਰਦੇ ਤੁਸੀਂ ਇੱਕ ਪਸ਼ੂ ਨੂੰ ਮਨੇ ਬਿਨਾ ਹਟਾਇ ਹੋਵੇ ਠੀਕ ਆ ਠੀਕ ਆ ਕਿੰਨਾ ਮਰਜੀ ਭਾਰ ਰਸ ਲੱਗੀ ਹੋਵੇ 3 ਮਹੀਨੇ ਰਹਿੰਦੇ ਹੁਣ 2 ਮਹੀਨੇ ਰਹਿੰਦੇ ਹੁਣ ਇੱਕ ਜੇ ਪਸ਼ੂ ਸਾਮਰਦਾ ਜਿਹੜੀ ਅਫਸਰ ਝੋਟੀ ਹੈ ਹਾਂ ਉਹ ਜਦੋਂ ਹੀਟ ਚ ਆਉਂਦੀ ਹੈ ਉਦੋਂ ਭਾਰ ਦਿਖਾਉਂਦੀ ਹੈ ਆਪਾਂ ਉਹਨੂੰ ਦਵਾਈ ਦੇ ਦਾਂਗੇ ਨਾ ਭਾਰ ਹਟ ਜੂ ਨਾ ਰਹੇ ਜੂ ਅੱਛਾ ਅਬੀ ਨਾਲ ਗੱਬਣ ਵੀ ਰਹੇ ਹਾਂ ਇਸੇ ਦਵਾਈ ਨਾਲ ਗੱਬਣ ਰਹੇ ਜੀ ਲੈ ਆ ਵੀ ਦੇਖੋ ਵੀਰੇ ਕਈ ਵਾਰੀ ਆਪਾਂ ਕਾਟੂ ਮਾਲਚ ਮੈਂ ਚੰਗਾ ਚੰਗਾ ਝੋਟੀਆਂ ਖੜੀਆਂ ਦੇਖੀਆਂ ਵੀਰੇ ਜਿਹੜੀਆਂ ਗੱਬਣਾ ਵੀ ਨਹੀਂ ਰਹਿੰਦੀਆਂ ਜੇ ਮਾੜਾ ਮੋਟਾ ਭਾਰ ਦਿਖਾਉਂਦਾ ਪਸ਼ੂ ਬਾਪੂ ਕਹਿੰਦਾ ਗੱਬਣ ਹੀ ਨਹੀਂ ਹੀਟ ਚ ਆ ਕੇ ਦਿਖਾਉਂਦੀਆਂ ਮੈਸਾਂ ਉਹ ਜਿਹੜੀਆਂ ਅਸਰਾਂ ਝੋਟੀਆਂ ਹੁੰਦੀਆਂ ਜਾਂ ਸੂਨ ਤੇ ਥੂਈ ਹੋਈ ਮੈਸ ਜਦੋਂ ਹੀਟ ਚ ਆਉਂਦੀ ਹੈ ਉਦੋਂ ਵਜਨ ਦਿਖਾਉਣ ਲੱਗ ਜਾਂਦੇ ਆਪਾਂ ਦਵਾਈ ਦੇਵਾਂਗੇ ਨਾਲੇ ਉਹਦੇ ਨਾਲ ਰਹਜੂ ਤੇ ਨਏ ਭਾਰ ਹਟ ਆਹ ਦੇਖ ਲਓ ਬਾਪੂ ਨੇ ਘਰੇ ਵੀ ਰੱਖਿਆ ਕਹਿੰਦਾ ਕਦੇ ਯਾਰ ਇੱਕ ਪੈਸੇ ਦੀ ਪ੍ਰੋਬਲਮ ਨਹੀਂ ਆਈ ਆਪਦੇ ਤਾਂ ਹੁਣੀ ਕੀ ਆ ਲੋਕਾਂ ਦੇ ਵੀ ਆਪਾਂ ਬਾਹਲੇ ਦੁਨੀਆ ਦੇ ਠੀਕ ਕਰੇ ਆ ਤੇ ਨੰਬਰ ਇੱਕ ਵਾਰੀ ਜ਼ਰੂਰ ਬੋਲ ਦੇ ਬਾਪੂ ਦਵਾਰੇ ਆਪਦਾ 94655 ਹਾਂਜੀ 66450 ਜੇ ਮੈਂ ਆਪਣੇ ਗਾਂ ਮੈਸ ਮੇਲਾ ਮੂਦੀ ਉਹ ਵੀ ਆਪਾਂ ਦਵਾਈ ਦਿੰਨੇ ਆ ਠੀਕ ਹੈ ਠੀਕ ਆ ਬਾਕੀ ਵੀ ਸੰਪਰਕ ਕਰ ਲਿਓ ਜੇ ਇਹਨਾਂ ਨਾਲ ਪਿੰਡ ਇਹਨਾਂ ਦਾ ਚੌਕੇ ਰਹਿ ਗਿਆ ਕੋਲੇ ਆ ਜਿਓ ਕੋਲੇ ਆ ਕੇ ਦਵਾਈ ਲੈ ਜਾਣੀ ਚਾਹੁੰਦਾ ਕੋਲੇ ਵੀ ਲਿਆ ਸਕਦੇ ਹੋ ਨਹੀਂ ਬਾਪੂ ਹੋਰੇ ਆਨਲਾਈਨ ਵੀ ਭੇਜ ਦੇਣਗੇ बड़े लिखे बच्चे ਹੈਗੇ ਆ ਸਾਰਾ ਆਨਲਾਈਨ ਵੀ ਅੱਜ ਕੱਲ ਸਾਰਾ ਕੁਝ ਜਾਂਦਾ ਵੀਰੇ ਉਹ ਦਵਾਈਆਂ ਤੁਹਾਡੇ ਘਰੇ ਬੈਠੇ ਵੀ ਤੁਸੀਂ ਮਗਾ ਸਕਦੇ ਹੋ ਉਹ ਖਰਚਾ ਉੱਤੇ ਪੈ ਜੂ ਜਿਹੜਾ 150 ਉੱਤੇ ਲੱਗੋ ਬਈ ਕਿ ਕਿਹੜੀ ਦਵਾਈ ਦੇਣੀ ਹੈ ਦੋ ਦਿਨ ਨਹੀਂ ਬਾਈ ਦੇਣੀ ਤਿੰਨ ਦਿਨ ਨਹੀਂ ਦੇਣੀ 13 ਡੰਗ ਦੇ ਇੱਕ ਦਿਨ ਠੀਕ ਆ 72 ਘੰਟਿਆਂ 'ਚ ਜਮਾ ਸੈੱਟ ਕਰ ਲੂ ਰੱਸੀ ਲਾ ਦੇਾਂਗੇ ਹੋਰ ਦੱਸ ਬਸ ਇੱਕ ਡੰਗ ਦੇਣੀ ਹੈ ਦੋ ਬਈ ਇੱਕੂ ਡੰਗ ਦੇਣੀ ਹੈ ਕਾਦੇ ਚ ਮਲਾ ਮਲੂ ਕੇ ਕਿਵੇਂ ਬਸ ਅਸੀਂ ਪਿੰਨੀਆਂ ਬਣਾ ਕੇ ਦੇਵਾਂਗੇ ਅੱਛਾ ਪਿੰਨੀਆਂ ਪੰਜੀ ਦੇਣੀਆਂ ਕੋਈ ਉਹਦੇ ਚ ਦਾਣੇ ਚਨੇ ਰਲੋ ਨਹੀਂ ਹਾਂ ਕੋਈ ਉਹਨੂੰ ਉਹ ਕਰਨਾ ਅਖਬਾਰ ਚ ਵਲੇਟ ਕੇ ਦੇ ਦਿਓ ਬਸ ਭਾਰਤ ਹਟ ਗਿਆ ਠੀਕ ਆ ਠੀਕ ਆ ਵੀਡੀਓ ਭਈ ਅਕੇ ਸ਼ੇਅਰ ਕਰ ਦਿਓ ਕਿਸੇ ਭਰਾ ਦਾ ਫਾਇਦਾ ਹੋ ਜਾਏ ਕਿਸੇ ਦਾ ਬੇਜਮਾਨ ਇਹ ਦਿੱਕਤ ਕਰਕੇ ਨਾ ਵੇਚਣਾ ਪਵੇ ਰਾਜੀ ਖੁਸ਼ੀ ਕੋਈ 4 ਪੈਸੇ ਵਟਦਾ ਉਹ ਵੇਚੀ ਜਾਵੇ ਗੱਲ ਕਰ ਭਾਰ ਦੀ ਸਮੱਸਿਆ ਕਰਕੇ ਇਹ ਤੋਂ ਤਾਂਗਾ ਕਿੰਨਾ ਕਿਸੇ ਨੂੰ ਪਸੂ ਵੇਚਣਾ ਇੱਥੇ ਸੀ ਸਾਡੇ ਪੁੱਚੜੀ ਬਾਣੀਆਂ ਸੀ ਉਹ ਰੱਸੀ ਲੱਗੀ ਵਾਲੀ ਮੱਛ ਲੈਂਦਾ ਮੈਨੂੰ ਕਹਿੰਦਾ ਨਾ ਵੀ ਦਵਾਈ ਬਣਾ ਦੇ ਕਾਕੇ ਤੇ ਰੱਸੀ ਲੱਗੀ ਹੈ ਅੱਛਾ ਜੀ ਤੇ ਇੱਕ ਵੇ ਮੈਂ ਇਹਦੇ ਡੋਡ ਮੰ ਮੰਗੂ ਭਾਰ ਪੈ ਗਿਆ ਸਾਰਾ ਸਬਾਨ ਆ ਨਿਕਲ ਆ ਬੱਚੇ ਤਾਂ ਨਹੀਂ ਬਾਹਰ ਨਿਕਲੇ ਬੱਚੇ ਤਾਂ ਨਹੀਂ ਬਾਹਰ ਨਿਕਲੇ ਤੇ ਮੈਂ ਉਹਨੂੰ ਆਖਿਆ ਮੈਂ ਕਿਹਾ ਵੀ ਦਵਾਈ ਤਾਂ ਤੂੰ ਲੈ ਜਾ ਰੇਤਾ ਲੱਗਿਆ ਹੋਊਗਾ ਨਿਗਾ ਰੱਖੀ ਹਾਂ ਉਹ ਕਹਿੰਦਾ ਕੁਝ ਕੰਨ ਕਰੜੀ ਜੀ ਬਣਾ ਦੇ ਮਾਂ ਕਾ ਰੜੀ ਜੀ ਮਣਾ ਦੇ ਜੋ ਤੜਕੇ ਜਾ ਕੇ ਦੇਖੀ ਉਹਨੇ ਦਵਾਈ ਦੇ ਕੇ ਮਾਇਸੋਵੇਂ ਵਧੀਆ ਖੜੀ ਤੇ ਮਾਂਕਰੋ 5-7 ਦਿਨਾਂ ਤੋਂ ਬਾਅਦ ਮੰਡੀ 'ਚ ਤੇ ਵੇਚਦੀ ਠੀਕ ਆ ਵੀ ਪਾਰਾ 'ਚ ਮੈਂ ਜਮਾਉ ਕੋਈ ਕਰਤੀ ਹਟਾ ਜੋ ਬੰਦਾ ਗੱਲੀਆਂ ਪਾਰ ਵਾਲੇ ਪਸੂ ਲੈਂਦਾ ਸੀ ਹਾਂ ਪਾਰ ਵਾਲੇ ਲੈਂਦਾ ਦਵਾਈ ਛੋਡੇ ਤੋਂ ਲੈ ਜਾਂਦਾ ਠੀਕ ਕਰ ਕਰ ਕੇ ਵਧੀਆ ਵੇਚਦਾ ਹਾਂ 5000 10 ਬੰਦੀ ਮਿਲ ਜਾਂਦੀ ਹੈ ਜੀ ਹੇਗਾ ਠੀਕ ਹੈ ਠੀਕ ਹੈ ਪੰਜ ਸੈਨਾ ਸਰਦਾ ਇਹਨੂੰ ਹਾਂ ਸਹੀ ਗੱਲ ਆਪੂ ਕੋਟਲੀ ਤੇ ਵੀ ਆਈ ਲੈ ਕੇ ਗਈ ਵੀਰੇ ਕੋਟਲੀ ਦੇ ਮਾਸ ਨੂੰ ਹਟਾਣਾ ਮਹੀਨੇ ਤੋਂ ਬਾਅਦ ਫੇਰ ਭਾਰ ਪੈ ਗਿਆ ਹਾਂਜੀ ਲੁੱਡਿਆਣੇ ਲੈ ਕੇ ਵਾਗੇ ਲੁੱਡਿਆਣੇ ਵਾਲੇ ਕਹਿੰਦੇ ਵੀ ਆਪਰੇਸ਼ਨ ਹੋਊਗਾ ਅੱਛਾ ਜੀ ਇਹ ਵੀ ਭਾਰ ਨਹੀਂ ਹਟਦਾ ਤੁਸੀਂ ਇੱਕ ਵਾਰੀ ਇਹਦਾ ਭਾਰ ਹਟਾਓ ਤਾਂ ਸੀ ਉਹਨੂੰ ਦਵਾਈ ਫੇਰ ਦਿੱਤੀ ਦੁਆਰੇ ਬਣਾ ਕੇ ਠੀਕ ਹੈ ਜੀ ਭਾਰ ਪੈਣੋਂ ਹਟ ਗਿਆ ਤਾਂ ਉਹਨਾਂ ਨੇ ਆਪਰੇਸ਼ਨ ਕਰਾਤਾ ਮਾਸ ਠੀਕ ਹੋਊਗਾ ਠੀਕ ਕੋਟਲੀ ਵਾਲੇ ਪਸੂ ਵੀ ਠੀਕ ਹੋਏ ਠੀਕ ਆ ਠੀਕ ਆ ਜੀ ਭਾਈ ਕਿਸੇ ਵੀ ਭਰਾ ਦਾ ਜੇ ਕੋਈ ਐਸੀ ਜੀ ਦਿੱਕਤ ਹੈਗੀ ਆ ਇੱਕ ਵਾਰੀ ਜ਼ਰੂਰ ਸੰਪਰਕ ਕਰਿਓ ਬਾਬੇ ਹੋਰਿਆਂ ਨਾਲ ਸਿਰਫ 500 ਰੁਪਏ ਦੀ ਦਵਾਈ ਆ ਕੋਈ ਵੱਧ ਨਹੀਂ ਵਿੱਚ ਲਈ ਜਾਂਦੇ ਅੱਜ ਕੱਲ ਦਵਾਈਆਂ ਦਾ ਹਰੇਕ ਜਣਾ ਖੜਾ ਬਣਾਇਆ ਜਾਂਦਾ ਬਾਪੂ ਕਹਿੰਦਾ ਜਮਾ ਸਾਡਾ ਰਿਜ਼ਲਟ ਲਿਖਿਆ ਹੋਇਆ ਆ ਕੇ ਕਾਪੀ ਫੜ ਲਿਓ ਨੰਬਰ ਲਿਖਿਆ ਉਹਨਾਂ ਤੋਂ ਤੁਸੀਂ ਪੁੱਛ ਲਿਓ ਵੀ ਕੀ ਰਿਜ਼ਲਟ ਮਿਲਿਆ ਦਵਾਈ ਦੇ 500 ਰੁਪਏ ਦੀ ਸਿਰਫ ਦਵਾਈ ਆ ਭਾਈ ਜਿਹੜੇ ਭਰਾ ਨੂੰ ਚਾਹੀਦੀ ਆ ਬਾਈ ਦਾ ਉੱਤੇ ਨੰਬਰ ਚੱਲੀ ਜਾਂਦਾ ਪਿੰਡ ਚੌਕੇ ਜ਼ਿਲ੍ਹਾ ਬਠਿੰਡਾ ਤਹਿਸੀਲ ਆਗਿਆ ਇਹਨਾਂ ਨੂੰ ਮੋੜ ਮੰਡੀ